ਮੇਰੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅਕਸਰ ਜਦੋਂ ਆਪਾਂ ਨੂੰ ਛੋਟੇ ਹੁੰਦਿਆਂ ਨੂੰ ਪੰਜਾਬੀ ਪੜ੍ਹਾਈ ਜਾਂਦੀ ਸੀ, ਤਾਂ ਆਪਾਂ ਨੂੰ ਇਹੀ ਕਿਹਾ ਜਾਂਦਾ ਸੀ ਕਿ ਊ ਅਤੇ ਈਆਂ ਖਾਲੀ ਹਨ। ਠੀਕ ਹੈ, ਜਦੋਂ ਆਪਾਂ ਊੜਾ ਐੜਾ ਪੜ੍ਹਦੇ ਸੀ ਕਿ ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਊ, ਠੀਕ ਹੈ, ਚੱਚਾ ਛੱਛਾ ਜੱਜਾ ਝੱਜਾ ਈਆਂ, ਠੀਕ ਹੈ, ਤਾਂ ਕਹਿੰਦੇ ਸੀ ਕਿ ਇਹ ਖਾਲੀ ਨੇ ਇਹ ਸ਼ਬਦ, ਪਰ ਅਸਲ ਦੇ ਵਿੱਚ ਇਹ ਸ਼ਬਦ ਖਾਲੀ ਨਹੀਂ। ਇਹ ਸ਼ਬਦਾਂ ਬਾਰੇ ਆਪਾਂ ਨੂੰ ਬਹੁਤ ਘੱਟ ਦੱਸਿਆ ਜਾਂਦਾ ਹੈ। ਇਹਦੇ ਵਿੱਚ ਸ਼ਬਦ ਹੈਗੇ ਨੇ, ਚਾਹੇ ਘੱਟ ਨੇ, ਪਰ ਇਹਨਾਂ ਦੇ ਵਿੱਚ ਵੀ, ਇਹ ਸ਼ਬਦਾਂ ਨੂੰ ਵਰਤਦੇ ਹੋਏ ਵੀ, ਇਹਨਾਂ ਵਰਨਾਂ ਨੂੰ ਵਰਤਦੇ ਹੋਏ ਵੀ ਸ਼ਬਦ ਹੈਗੇ ਨੇ, ਔਰ ਉਹ ਸ਼ਬਦ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਮਤਲਬ ਇਹ ਜਿਹੜਾ ਹੈਗਾ ਊ, ਇਹਦੀ ਆਪਾਂ ਪਹਿਲਾਂ ਪ੍ਰੋਨਾਂਸੀਏਸ਼ਨ ਦੇਖਾਂਗੇ ਕਿ ਇਹਨੂੰ ਆਪਾਂ ਬੋਲਣਾ ਕਿਵੇਂ ਹੈ। ਜਦੋਂ ਆਪਾਂ ਇਸ ਵਰਨ ਨੂੰ ਬੋਲਦੇ ਹਾਂ ਊ, ਵੈਸੇ ਤਾਂ ਇਹ ਦੋਨਾਂ ਦੀ ਜਿਹੜੀ ਆਵਾਜ਼ ਹੈ ਇਹ ਨੱਕ ਚੋਂ ਆਉਂਦੀ ਹੈ। ਠੀਕ ਹੈ, ਜਦੋਂ ਇਹਨੂੰ ਬੋਲਦੇ ਹਾਂ ਆਪਾਂ ਤਾਂ ਇਹਨੂੰ ਕਿਵੇਂ ਬੋਲਣਾ ਹੈ? ਊ, ਜਿਹੜੀ ਆਪਣੀ ਜੀਭ ਹੈ ਨਾ, ਉਹ ਬਿਲਕੁਲ ਉੱਪਰ ਤਾਲੂਏ ਦੇ ਨਾਲ ਲੱਗਦੀ ਹੈ। ਊ, ਊ। ਠੀਕ ਹੈ, ਆਹ ਵਾਲਾ ਜਿਹੜਾ ਵਰਨ ਹੈ ਇਹਨੂੰ ਆਪਾਂ ਬੋਲਦੇ ਹਾਂ ਅੰਗ ਤੇ ਇਹਨੂੰ ਬੋਲਦੇ ਹਾਂ ਅੰਗਾ। ਇਹ ਜਿਹੜੀ ਆਪਣੇ ਉੱਪਰਲੇ ਦੰਦ ਹੈ ਤੇ ਸੱਜੇ ਪਾਸੇ ਜੀਭ ਲੱਗਦੀ ਹੈ ਦੰਦਾਂ ਦੇ ਨਾਲ, ਇੰਆਂ। ਠੀਕ ਹੈ, ਇਹ ਅੰਗਾ ਤੇ ਇਹ ਇੰਆਂ। ਪਹਿਲਾਂ ਇਹਦੀ ਪ੍ਰੋਨਾਂਸੀਏਸ਼ਨ ਆਪਾਂ ਨੂੰ ਕਰਨੀ ਆਵੇ, ਫਿਰ ਆਪਾਂ ਇਹਦੇ ਨਾਲ ਦੇ ਸ਼ਬਦ ਵੀ ਕਰਾਂਗੇ। ਠੀਕ ਹੈ, ਹੁਣ ਦੇਖੋ ਕੁਝ ਸ਼ਬਦ ਹੈਗੇ ਆ, ਜਿਵੇਂ ਇਹਦੇ ਰਿਲੇਟਡ ਆਪਾਂ ਇੱਕ ਸ਼ਬਦ ਲੱਗੇ। ਦੇਖੋ, ਅਸਲ ਦੇ ਵਿੱਚ ਸ਼ਬਦ ਇਹ ਸੀਗਾ ਆਹ, ਪਰ ਹੁਣ ਕੀ ਲਿਖਿਆ ਜਾਂਦਾ ਹੈ? ਹੁਣ ਆਪਾਂ ਲਿਖਦੇ ਹਾਂ ਵੰਗਾਂ, ਪਰ ਅਸਲ 'ਚ ਕੀ ਸ਼ਬਦ ਸੀ? ਵੰਗਾ, ਵੰਗਾ, ਪਰ ਆਪਾਂ ਕੀ ਲਿਖਦੇ ਹਾਂ? ਵੰਗਾਂ। ਠੀਕ ਹੈ, ਤਾਂ ਇਹ ਸ਼ਬਦ ਦੇਖੋ ਅਲੋਪ ਹੁੰਦੇ ਜਾ ਰਹੇ ਆ। ਮੈਨੂੰ ਐਂ ਲੱਗਦਾ ਵੀ ਇਹਨਾਂ ਦਾ ਇੱਕ ਰੀਜ਼ਨ ਇਹ ਵੀ ਹੈ ਕਿ ਕਿਉਂਕਿ ਆਪਾਂ ਜਦੋਂ ਅੰਗਰੇਜ਼ੀ ਦੇ ਵਿੱਚ ਲਿਖਦੇ ਹਾਂ ਇਹਨੂੰ ਬੰਗਾ, ਹਨਾ, ਤਾਂ ਆਪਾਂ ਇੱਥੇ NG ਲਾਉਣੇ ਆ, ਕਿਉਂਕਿ ਅੰਗਰੇਜ਼ੀ ਦੇ ਵਿੱਚ ਤਾਂ ਊ ਵਾਲਾ ਕੋਈ ਸ਼ਬਦ ਹੈ ਹੀ ਨਹੀਂ, ਤਾਂ ਇਸ ਕਰਕੇ ਆਪਾਂ ਅੰਗਰੇਜ਼ੀ ਨੂੰ ਆਪਦੇ ਦਿਮਾਗ 'ਚ ਬਿਠਾ ਕੇ ਪੰਜਾਬੀ ਦੇ ਜਿਹੜੇ ਇਹ ਸ਼ਬਦ ਹੈ ਉਹਨੂੰ ਭੁੱਲਦੇ ਜਾ ਰਹੇ ਹਾਂ। ਵੈਸੇ ਤਾਂ ਅੱਜ ਕੱਲ੍ਹ ਦੇਖੋ ਆਪਾਂ ਚੂੜੀਆਂ ਹੀ ਬੋਲਦੇ ਹਾਂ, ਹਨਾ, ਵੰਗਾਂ ਨੂੰ, ਪਰ ਅਸਲ ਦੇ ਵਿੱਚ ਇਹ ਸ਼ਬਦ ਵੰਗਾ ਨਹੀਂ ਹੈਗਾ, ਇਹ ਗਲਤ ਸ਼ਬਦ ਹੈ। ਅਸਲ ਦੇ ਵਿੱਚ ਸ਼ਬਦ ਹੈਗਾ ਇਹ ਵੰਗਾ, ਵੰਗਾ। ਠੀਕ ਹੈ, ਇਸ ਦੇ ਨਾਲ ਰਿਲੇਟਡ ਆਪਾਂ ਹੋਰ ਵੀ ਸ਼ਬਦ ਲਵਾਂਗੇ।
ਕੰਗ, ਠੀਕ ਹੈ, ਕੰਗਣ, ਕੰਗਣ। ਬਟ ਆਪਾਂ ਕੀ ਬੋਲਦੇ ਆ ਹੁਣ? ਕੰਗਣ। ਆਪਾਂ ਆਪਣੇ ਆਪ ਨੂੰ ਸੌਖਾ ਕਰ ਲਿਆ ਨਾ, ਕਿਉਂਕਿ ਇਹਦੀ ਸਾਊਂਡ ਆਪਾਂ ਨੂੰ ਢੰਗ ਨਾਲ ਕੱਢਣੀ ਨਹੀਂ ਆਉਂਦੀ, ਇਸ ਕਰਕੇ ਆਪਾਂ ਇਹਦੀ ਜਗ੍ਹਾ ਤੇ ਲਾਤਾ ਗੱਗਾ, ਕੰਗਣ, ਹਨਾ। ਕੰਗਣ ਮਤਲਬ ਜਿਹੜੇ ਉਹ ਮੋਟੇ-ਮੋਟੇ ਔਰਤਾਂ ਦੇ ਪਾਏ ਹੁੰਦੇ ਆ, ਆਪਾਂ ਉਹਨਾਂ ਨੂੰ ਕੰਗਣ ਬੋਲਦੇ ਆ, ਠੀਕ ਹੈ। ਪਰ ਅਸਲ ਦੇ ਵਿੱਚ ਇਹ ਦੋਨੋਂ ਸ਼ਬਦ ਹੀ ਗਲਤ ਨੇ। ਕਿਤਾਬਾਂ ਦੇ ਵਿੱਚ ਲਿਖੇ ਦੇਖਦੇ ਹਾਂ ਆਪਾਂ, ਆਹੀ ਲਿਖੇ ਜਾਂਦੇ ਆ, ਪਰ ਇਹ ਸ਼ਬਦਾਂ ਨੂੰ ਆਪਾਂ ਅੱਖੋਂ ਉਹਲੇ ਹੀ ਕਰਤਾ। ਪਰ ਜੋ ਸਹੀ ਸ਼ਬਦ ਹੈ ਉਹ ਪਤਾ ਹੋਣਾ ਚਾਹੀਦਾ ਬੱਚਿਆਂ ਨੂੰ, ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਤਾਂ ਕਿ ਉਹ ਆਪਣੇ ਬੱਚਿਆਂ ਨੂੰ ਵੀ ਦੱਸ ਸਕਣ। ਕੰਗਣ, ਠੀਕ ਹੈ। ਜੇ ਹੋਰ ਸ਼ਬਦ ਲਈਏ ਆਪਾਂ, ਲੰਗ, ਜਿਹੜਾ ਲੰਗ ਮਾਰਦਾ ਹੁੰਦਾ ਸੀ, ਹਨਾ, ਲੰਗ ਸ਼ਬਦ ਸੀਗਾ ਲੰਗ, ਬਟ ਆਪਾਂ ਕੀ ਬਣਾਤਾ? ਲੰਗ, ਠੀਕ ਹੈ। ਇਸੇ ਤਰ੍ਹਾਂ ਸ਼ਬਦ ਹੈਗਾ ਲੰਗੜਾ, ਲੰਗਣਾ, ਲੰਗੜਾ। ਆਪਾਂ ਗ ਲਾਤਾ, ਪਰ ਅਸਲ ਸ਼ਬਦ ਕੀ ਹੈ? ਲੰਗੜਾ, ਲੰਗੜਾ। ਆਪਾਂ ਬੋਲਦੇ ਹਾਂ ਲੰਗੜਾ, ਠੀਕ ਹੈ। ਇਸ ਕਰਕੇ ਬਹੁਤ ਸਾਰੇ ਸ਼ਬਦ ਆਪਾਂ ਗਲਤ ਹੀ ਪੜ੍ਹ ਰਹੇ ਹਾਂ ਤੇ ਆਪਾਂ ਨੂੰ ਪਤਾ ਵੀ ਨਹੀਂ ਕਿ ਅਸਲ ਦੇ ਵਿੱਚ ਇਹਨਾਂ ਦੇ ਨਾਲ ਕਿਹੜੇ-ਕਿਹੜੇ ਸ਼ਬਦ ਮਤਲਬ ਕਿਹੜੇ-ਕਿਹੜੇ ਵਰਨ ਇਹਨਾਂ ਦੀ ਜਗ੍ਹਾ ਤੇ ਆਉਂਦੇ ਆ। ਆਪਾਂ ਆਪਣੇ ਆਪ ਨੂੰ ਸੌਖਾ ਕਰਨ ਦੇ ਲਈ ਵੀ ਆਪਾਂ ਸੌਖਾ ਬੋਲ ਸਕੀਏ, ਆਪਾਂ ਇਹਨਾਂ ਸਾਰੇ ਵਰਨਾਂ ਨੂੰ ਕੱਟ ਕੇ ਕੀ ਲਾਤਾ ਉਹਦੀ ਜਗ੍ਹਾ ਤੇ? ਗੱਗਾ। ਪਰ ਇਹ ਸ਼ਬਦ ਤਾਂ ਗਲਤ ਹੈ। ਕਿਤਾਬਾਂ ਦੇ ਵਿੱਚ ਵੀ ਇਹ ਸ਼ਬਦ ਲਿਖੇ ਆਪਾਂ ਨੂੰ ਸਹੀ ਮਿਲ ਨਹੀਂ ਰਹੇ, ਪਰ ਆਪਾਂ ਬੱਚਿਆਂ ਨੂੰ ਐਟਲੀਸਟ ਦੱਸ ਸਕਦੇ ਹਾਂ ਕਿ ਇਹ ਸ਼ਬਦ ਹੁਣ ਆਏ ਆ ਗਏ, ਪਰ ਅਸਲ ਦੇ ਵਿੱਚ ਇਹ ਸ਼ਬਦ ਆ ਹੁੰਦੇ ਸੀ, ਠੀਕ ਹੈ। ਲੰਗੜਾ ਮਤਲਬ ਜਿਹੜਾ ਲੰਗ ਮਾਰਦਾ, ਠੀਕ ਹੈ। ਅੱਗੇ ਹੈਗਾ, ਹੋਰ ਹੈਗੇ ਇਹਦੇ ਨਾਲ ਦੇ ਜਿਹੜੇ ਸ਼ਬਦ। ਇੱਕ ਨਾ ਮੋਗੇ ਡਿਸਟ੍ਰਿਕਟ ਦੇ ਵਿੱਚ ਪਿੰਡ ਹੈ, ਮੋਗੇ ਡਿਸਟ੍ਰਿਕਟ ਦੇ ਵਿੱਚ ਪਿੰਡ ਹੈਗਾ ਇੱਕ ਲੰਗਿਆਣਾ ਪੁਰਾਣਾ, ਠੀਕ ਹੈ। ਪਹਿਲਾਂ ਮਤਲਬ ਉੱਥੇ ਜਦੋਂ ਸਾਈਨ ਬੋਰਡ ਲੱਗਿਆ ਹੁੰਦਾ ਸੀ ਨਾ, ਜਿਹਦੇ ਤੇ ਪਿੰਡ ਦਾ ਨਾਮ ਲਿਖਿਆ ਹੁੰਦਾ, ਤਾਂ ਪਹਿਲਾਂ ਮਤਲਬ ਇਹ ਗੱਲ ਕਾਫੀ ਸਮਾਂ ਪਹਿਲਾਂ ਦੀ ਹੈ, ਤਾਂ ਉਦੋਂ ਆਹੀ ਮਤਲਬ ਸ਼ਬਦ ਲਿਖਿਆ ਹੁੰਦਾ ਸੀ, ਲੰਗਿਆਣਾ ਪੁਰਾਣਾ, ਠੀਕ ਹੈ। ਮਤਲਬ ਆ ਹੁਣੀ 5-6 ਸਾਲਾਂ ਦਾ ਜ਼ਿਆਦਾ ਪੰਜਾਬੀ ਦੇ ਵਿੱਚ ਬਦਲਾਵ ਆ ਗਿਆ, ਪਰ ਜਿਵੇਂ ਆਪਾਂ ਬੋਲਦੇ ਹਾਂ ਉਵੇਂ ਹੀ ਕਿਤਾਬਾਂ ਦੇ ਵਿੱਚ ਲਿਖੀ ਆਉਣ ਲੱਗ ਗਈ। ਤਾਂ ਪਰ ਜਿਹੜਾ ਸਹੀ ਸ਼ਬਦ ਸੀ ਉਹ ਇਹ ਸੀਗਾ ਲੰਗਿਆਣਾ ਪੁਰਾਣਾ, ਪਰ ਅੱਜ ਕੱਲ੍ਹ ਲਿਖਿਆ ਆਪਾਂ ਨੂੰ ਕੀ ਦਿਖਦਾ ਹੈ?
ਲੰਗਿਆਣਾ ਪੁਰਾਣਾ, ਠੀਕ ਹੈ। ਇਹ ਮੋਗੇ ਡਿਸਟ੍ਰਿਕਟ ਦੇ ਵਿੱਚ ਹੈ ਪਿੰਡ ਇਹ। ਉਸ ਤੋਂ ਬਾਅਦ ਹੋਰ ਸ਼ਬਦ ਜਿਹੜੇ, ਹੁਣ ਜ਼ਰੂਰੀ ਨਹੀਂ ਇਹ ਵੀ ਇਹ ਵਾਲਾ ਜਿਹੜਾ ਵਰਨ ਹੈ ਇਹ ਸਿਰਫ ਇਹਦੇ ਵਿੱਚ ਹੀ ਆਉਂਦਾ ਹੈ ਤੇ ਇਸ ਸ਼ਬਦ ਤੋਂ ਮਤਲਬ ਸ਼ੁਰੂ ਨਹੀਂ ਹੁੰਦਾ ਕੋਈ ਸ਼ਬਦ। ਇਸ ਤਰ੍ਹਾਂ ਦੇ ਸ਼ਬਦ ਸ਼ੁਰੂ ਵੀ ਹੁੰਦੇ ਨੇ। ਆਪਾਂ ਨੂੰ ਗੁਰਬਾਣੀ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਤੁਕਾਂ ਮਿਲਦੀਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਆਪਾਂ ਨੂੰ ਤੁਕਾਂ ਮਿਲਦੀਆਂ। ਉਹ ਕਿਹੜੀਆਂ-ਕਿਹੜੀਆਂ ਤੁਕਾਂ, ਆਪਾਂ ਉਹਦੇ ਬਾਰੇ ਲਿਖਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਇਹਦੇ ਨਾਲ ਦੇ ਹੋਰ ਰਿਲੇਟਡ ਸ਼ਬਦ। ਗਿਆਨ, ਠੀਕ ਹੈ। ਗਿਆਨ ਮਤਲਬ ਨੌਲੇਜ, ਠੀਕ ਹੈ। ਗਿਆਨੀ ਨੌਲੇਜ ਦੇਣ ਵਾਲਾ, ਗਿਆਨ ਦੇਣ ਵਾਲਾ, ਹਨਾ। ਹੁਣ ਦੇਖੋ, ਇਹਦੇ ਨਾਲ ਵੀ, ਇਸ ਸ਼ਬਦ ਦੇ ਨਾਲ ਵੀ, ਇਸ ਵਰਨ ਦੇ ਨਾਲ ਵੀ ਇਹ ਜਿਹੜਾ ਸ਼ਬਦ ਹੈ ਉਹ ਸ਼ੁਰੂ ਹੋਇਆ, ਹਨਾ। ਗਿਆਨ, ਗਿਆਨੀ। ਪਰ ਆਪਾਂ ਕੀ ਬਣਾਤਾ? ਗਿਆਨ ਤੇ ਗਿਆਨੀ। ਆਪਾਂ ਇਹ ਸ਼ਬਦ ਬਣਾਤੇ, ਗਿਆਨ ਤੇ ਗਿਆਨੀ। ਇਸ ਦੇ ਨਾਲ ਜਿਹੜੀਆਂ ਸੰਬੰਧਿਤ ਹੈ, ਇਸ ਸ਼ਬਦ ਦੇ ਨਾਲ ਸੰਬੰਧਿਤ ਨਾ ਆਪਾਂ ਨੂੰ ਗੁਰਬਾਣੀ ਦੇ ਵਿੱਚ ਤੁਕਾਂ ਵੀ ਮਿਲਦੀਆਂ ਨੇ। ਉਹ ਕਿਹੜੀਆਂ ਤੁਕਾਂ, ਮੈਂ ਮਾੜਾ ਜਿਹਾ ਤੁਹਾਨੂੰ ਉਹਦੇ ਬਾਰੇ ਦੱਸੂੰਗੀ, ਠੀਕ ਹੈ। ਇਹਦੇ ਨਾਲ ਦੀਆਂ ਜਿਹੜੀਆਂ ਤੁਕਾਂ ਹੈਗੀਆਂ, ਉਹ ਹੈਗਾ ਗਿਆਨ ਨਹੀਂ ਮੁਖ ਬਾਤੋ, ਗਿਆਨੀ ਗਿਆਨੀ ਸੋਏ ਜਾ ਕੈ ਦ੍ਰਿੜ ਸੋ, ਠੀਕ ਹੈ। ਉਸ ਤੋਂ ਬਾਅਦ ਗਿਆਨ ਧਿਆਨ ਤਾਹੂ ਕੋ ਆਏ। ਇੱਥੇ ਇਹਨਾਂ ਤੁਕਾਂ ਨੂੰ ਲਿਖਣ ਦਾ ਸਿਰਫ ਮੇਰਾ ਇੱਕ ਹੀ ਉਦੇਸ਼ ਹੈ ਕਿ ਦੇਖੋ, ਆਪਾਂ ਦੇਖ ਸਕੀਏ ਕਿ ਇਹ ਵਾਲੇ ਵਰਨ ਤੋਂ ਵੀ ਸ਼ਬਦ ਸ਼ੁਰੂ ਹੁੰਦੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸ ਤਰ੍ਹਾਂ ਦੀਆਂ ਤੁਕਾਂ ਆਪਾਂ ਨੂੰ ਮਿਲਦੀਆਂ ਨੇ, ਠੀਕ ਹੈ। ਤੇ ਆਪਾਂ ਇਹ ਫਿਰ ਕਿਵੇਂ ਕਹਿ ਸਕਦੇ ਹਾਂ ਕਿ ਇਹ ਸ਼ਬਦ ਖਾਲੀ ਨੇ? ਆਪਾਂ ਇਹ ਨਹੀਂ ਨਾ ਕਹਿ ਸਕਦੇ ਕਿ ਇਹ ਸ਼ਬਦ ਖਾਲੀ ਹੈ। ਇਹਨਾਂ ਵਰਨਾਂ ਤੋਂ ਤਾਂ ਕਿੰਨੇ ਸਾਰੇ ਸ਼ਬਦ ਬਣ ਰਹੇ ਹੈ।
ਪਰ ਸਿਰਫ ਆਪਾਂ ਨੂੰ ਕੀ ਲੋੜ ਹੈ ਇੱਥੇ? ਆਪਾਂ ਨੂੰ ਲੋੜ ਹੈ ਆਪਣੇ ਬੱਚਿਆਂ ਨੂੰ ਦੱਸਣ ਦੀ, ਤੇ ਅਧਿਆਪਕ ਵੀ ਜਿਹੜੇ ਪੰਜਾਬੀ ਪੜ੍ਹਾਉਂਦੇ ਆ, ਉਹ ਵੀ ਧਿਆਨ ਦੇਣ, ਉਹ ਵੀ ਬੱਚਿਆਂ ਨੂੰ ਖਾਲੀ ਨਾ ਕਹਿਣ ਇਹ ਸ਼ਬਦ। ਇਹ ਸ਼ਬਦਾਂ ਦੀਆਂ ਕੁਝ ਉਦਾਹਰਨਾਂ ਦੇ ਕੇ ਉਹਨਾਂ ਨੂੰ ਦੱਸ ਸਕਦੇ ਆ ਕਿ ਇਹ ਸ਼ਬਦ ਖਾਲੀ ਨਹੀਂ ਹੈਗੇ, ਇਹਨਾਂ ਸ਼ਬਦਾਂ ਤੋਂ, ਇਹਨਾਂ ਵਰਨਾਂ ਤੋਂ ਵੀ ਸ਼ਬਦ ਜਿਹੜੇ ਹੈਗੇ ਆ ਉਹ ਲਿਖੇ ਜਾਂਦੇ ਆ। ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਦੇਖੋ ਇਹ ਤੁਹਾਡੇ ਸਾਹਮਣੇ ਹੈ ਕਿ ਇਹਨਾਂ ਜਿਹੜੇ ਵਰਨਾਂ ਤੋਂ ਹੈ ਉਹ ਸ਼ਬਦ ਸ਼ੁਰੂ ਵੀ ਹੁੰਦੇ ਆ, ਵਿੱਚ ਤਾਂ ਆਉਂਦੇ ਆਉਂਦੇ ਆ, ਸ਼ੁਰੂ ਵੀ ਹੁੰਦੇ ਆ। ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਜੇ ਹੋਰ ਸ਼ਬਦ ਲੱਗੇ ਤਾਂ ਹੋਰ ਹੈਗਾ ਇੱਕ ਸ਼ਬਦ ਗਣਤੀ, ਪਰ ਹੁਣ ਕੀ ਬਣ ਗਿਆ? ਗਿਣਤੀ, ਮਤਲਬ ਕਾਊਂਟਿੰਗ। ਠੀਕ ਹੈ, ਕਾਊਂਟਿੰਗ। ਮਤਲਬ ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਆਪਾਂ ਨੂੰ ਗੁਰਬਾਣੀ ਦੇ ਵਿੱਚ ਮਿਲਦੇ ਨੇ। ਮਤਲਬ ਇਸ ਤਰ੍ਹਾਂ ਦੀਆਂ ਤੁਕਾਂ ਵੀ ਬਹੁਤ ਹੈਗੀਆਂ। ਗਣਤੀ ਗਣੀ ਨਹੀਂ ਕੋ ਛੂਟੈ, ਠੀਕ ਹੈ, ਇਹ ਤੁਕ ਆਉਂਦੀ ਹੈ, ਇਹਦੇ ਤੋਂ ਸ਼ੁਰੂ ਹੁੰਦੀ ਹੈ। ਠੀਕ ਹੈ, ਗਣਤੀ ਗਣੀ ਨਹੀਂ ਕੋ ਛੂਟੈ। ਠੀਕ ਹੈ। ਉਸ ਤੋਂ ਬਾਅਦ ਇਸ ਤੋਂ ਹੋਰ ਸ਼ਬਦ ਆਪਾਂ ਦੇਖਾਂਗੇ। ਬਹੁਤ ਸਾਰੇ ਸ਼ਬਦ ਆ, ਦੇਖੋ ਆਪਾਂ ਥੋੜੇ ਵੀ ਨਹੀਂ ਕਹਿ ਸਕਦੇ। ਸਿੰਘ, ਸਿੰਘ, ਤੇ ਆਪਾਂ ਕੀ ਬਣਾਤਾ? ਸਿੰਗ, ਜਿਹੜੇ ਜਾਨਵਰਾਂ ਦੇ ਸਿੰਗ ਹੁੰਦੇ ਆ, ਹਨਾ, ਉਹ ਵਾਲੇ ਸਿੰਗ ਬਣਾਤਾ ਆਪਾਂ। ਹੈ ਸ਼ਬਦ ਦਾ ਮੀਨਿੰਗ ਉਹ ਵਾਲੇ ਸਿੰਗ ਹੀ, ਪਰ ਆਪਾਂ ਕੀ ਲਾਤਾ ਇੱਥੇ? ਗੱਗਾ, ਸਿੰਘ, ਨਾ ਕਿ ਆਪਾਂ ਬੋਲਦੇ ਹਾਂ ਸਿੰਘ, ਸਿੰਘ। ਠੀਕ ਹੈ, ਆਪਾਂ ਕੀ ਬੋਲਦੇ ਹਾਂ? ਸਿੰਘ। ਠੀਕ ਹੈ। ਉਸ ਤੋਂ ਬਾਅਦ ਇਸ ਰਿਲੇਟਡ ਵੀ ਹੈਗੇ ਨੇ, ਮਤਲਬ ਗੁਰਬਾਣੀ ਦੇ ਵਿੱਚ ਇਹ ਸ਼ਬਦ ਵੀ ਮਿਲਦਾ ਹੈ। ਕਹਿੰਦੇ ਜੋਗ ਨਾ ਮੁੰਦੀ ਮੂੰਡ ਮੁੰਡਾਈਐ, ਜੋਗ ਨਾ ਸਿੰਘੀ ਵਾਹੀਐ। ਠੀਕ ਹੈ। ਹੋਰ ਇਸ ਤਰ੍ਹਾਂ ਦਾ ਆਪਾਂ ਇੱਕ ਸ਼ਬਦ ਦੇਖੀਏ, ਰੰਗਣ, ਰੰਗਣ। ਠੀਕ ਹੈ, ਪਰ ਆਪਾਂ ਕੀ ਬਣਾਤਾ? ਰੰਗਣ, ਮਤਲਬ ਜਿਹੜਾ ਲਲਾਰੀ ਜਿਹਨੂੰ ਆਪਾਂ ਕਹਿੰਦੇ ਹਾਂ ਰੰਗ ਰੰਗਣ ਵਾਲਾ, ਹਨਾ, ਉਹਨੂੰ ਆਪਾਂ ਰੰਗਣ ਬੋਲਦੇ ਹਾਂ, ਬਟ ਇੱਥੇ ਆਪਾਂ ਕੀ ਬਣਾਤਾ? ਰੰਗਣ। ਇਸ ਤੋਂ ਬਾਅਦ ਆਪਾਂ ਲਵਾਂਗੇ ਨ। ਇਹ ਤਾਂ ਸੀਗਾ ਨ ਤੇ ਇਹ ਹੈਗਾ ਈਆਂ। ਠੀਕ ਹੈ। ਹੁਣ ਇਹਦੇ ਤੋਂ ਵੀ ਬਹੁਤ ਸਾਰੇ ਸ਼ਬਦ ਨੇ। ਪਹਿਲਾ ਸ਼ਬਦ ਤਾਂ ਇਹ ਮੈਂ ਵੀ ਦੇਖੋ ਲਿਖਿਆ ਦੇਖਿਆ, ਜਦੋਂ ਮੈਂ ਪੜ੍ਹਦੀ ਹੁੰਦੀ ਸੀ ਤਾਂ ਉਦੋਂ ਇਹ ਸ਼ਬਦ ਮੈਂ ਕਿਤਾਬਾਂ ਦੇ ਵਿੱਚ ਲਿਖਿਆ ਦੇਖਿਆ ਆਪਦੇ ਸਮੇਂ ਤੇ। ਠੀਕ ਹੈ, ਉਦੋਂ ਇਹ ਸ਼ਬਦ ਲਿਖਿਆ ਹੁੰਦਾ ਸੀ, ਪਰ ਜੇ ਆਪਾਂ ਅੱਜ ਕੱਲ੍ਹ ਦੇਖੀਏ ਤਾਂ ਇਹ ਸ਼ਬਦ ਬਿਲਕੁਲ ਅਲੋਪ ਹੋ ਗਿਆ। ਇਹ ਕੀ ਬਣ ਗਿਆ?
ਜੰਜ। ਅਸਲ 'ਚ ਕੀ ਹੈ? ਜੰਝ, ਜੰਝ, ਨਾ ਕਿ ਜੰਜ, ਜਿਹਨੂੰ ਆਪਾਂ ਬਰਾਤ ਕਹਿੰਦੇ ਹਾਂ। ਠੀਕ ਹੈ। ਹੋਰ ਆਪਾਂ ਲਈਏ ਇਹਦੇ ਤੋਂ ਸ਼ਬਦ, ਇਸ ਰਿਲੇਟਡ ਨਾ ਗੁਰਬਾਣੀ ਦੀ ਇੱਕ ਤੁਕ ਵੀ ਹੈਗੀ ਹੈ, ਪਾਪ ਕੀ ਜੰਝ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੋ ਲਾਲੋ। ਬਹੁਤ ਸਾਰੀਆਂ ਤੁਕਾਂ ਮਿਲਦੀਆਂ ਆਪਾਂ ਨੂੰ ਗੁਰਬਾਣੀ ਦੇ ਵਿੱਚ, ਤੇ ਜੇ ਉਹ ਗੁਰੂ ਜੀ ਨੇ ਉਹ ਲਿਖੀਆਂ ਤੁਕਾਂ, ਤਾਂ ਫਿਰ ਆਪਾਂ ਇਹਨਾਂ ਸ਼ਬਦਾਂ ਨੂੰ ਖਾਲੀ ਕਿਵੇਂ ਕਹਿ ਸਕਦੇ ਹਾਂ, ਹੈ ਨਾ? ਇਹਨਾਂ ਵਰਨਾਂ ਨੂੰ ਆਪਾਂ ਕਿਵੇਂ ਖਾਲੀ ਕਹਿ ਸਕਦੇ ਹਾਂ? ਅੱਗੇ ਜਾਨੀ, ਜਾਂਜੀ, ਤਾਂ ਜਾਂਜੀ ਕੀ ਹੁੰਦਾ ਹੈ? ਬਰਾਤੀ, ਬਰਾਤੀ, ਠੀਕ ਹੈ। ਮਤਲਬ ਮੁੰਡੇ ਵਾਲੀ ਸਾਈਡ ਤੋਂ, ਹੈ ਨਾ, ਉਹਨਾਂ ਨੂੰ ਆਪਾਂ ਬਰਾਤੀ ਬੋਲਦੇ ਹਾਂ। ਜਦੋਂ ਵਿਆਹ ਹੁੰਦਾ ਹੈ ਤੇ ਮਤਲਬ ਜੰਝ ਆਉਂਦੀ ਹੈ, ਹੈ ਨਾ, ਘਰੇ, ਤਾਂ ਉਹਨੂੰ ਆਪਾਂ ਬਰਾਤ ਬੋਲ ਦਿੰਦੇ ਹਾਂ। ਤੇ ਜਿਹੜੇ ਜਾਂਝੇ ਹੋ ਗਏ ਤੇ ਉਹ ਬਰਾਤੀ ਹੋ ਗਏ, ਹੈ ਨਾ। ਤੇ ਉਸ ਤੋਂ ਬਾਅਦ ਇੱਕ ਸ਼ਬਦ ਹੈਗਾ ਮਾਂਝੀ। ਮਾਂਝੀ ਮਤਲਬ ਮੇਲ, ਮਤਲਬ ਜਿਹੜਾ ਕੁੜੀ ਵਾਲੇ ਵੱਲੋਂ ਹੁੰਦਾ, ਠੀਕ ਹੈ। ਮਾਂਝੀ ਮਤਲਬ ਮੇਲ, ਠੀਕ ਹੈ। ਤਾਂ ਇਹ ਦੋਨੋਂ ਸ਼ਬਦ ਵੀ ਆਪਾਂ ਨੂੰ ਗੁਰਬਾਣੀ ਦੀ ਇੱਕ ਤੁਕ ਦੇ ਵਿੱਚ ਮਿਲਦੇ ਹੈ। ਉਹ ਕਿਹੜੀ ਤੁਕ ਹੈ? ਆਪੇ ਜਾਂਝੀ ਆਪੇ ਮਾਂਝੀ ਆਪ ਸੁਆਮੀ ਆਪ ਦੇਵਾ। ਠੀਕ ਹੈ। ਸੋ ਇਹ ਸ਼ਬਦਾਂ ਤੋਂ ਜੇ ਆਪਾਂ ਨੂੰ ਇਹ ਸ਼ਬਦ ਪਤਾ ਹੋਣਗੇ, ਠੀਕ ਹੈ, ਤਾਂ ਫੇਰ ਹੀ ਆਪਾਂ ਇਹਨਾਂ ਸ਼ਬਦਾਂ ਨੂੰ ਬੱਚਿਆਂ ਨੂੰ ਦੱਸ ਸਕਾਂਗੇ ਇਹਨਾਂ ਸ਼ਬਦਾਂ ਬਾਰੇ। ਤੇ ਜੇ ਆਪਾਂ ਨੂੰ ਹੀ ਨਾ ਪਤਾ ਹੋਊਗਾ, ਫਿਰ ਆਪਾਂ ਆਪਣੇ ਬੱਚਿਆਂ ਨੂੰ ਕਿਵੇਂ ਦੱਸ ਸਕਦੇ ਹਾਂ? ਠੀਕ ਹੈ। ਉਸ ਤੋਂ ਬਾਅਦ ਇਸ ਰਿਲੇਟਡ ਹੋਰ ਸ਼ਬਦ ਦੇਖੀਏ ਆਪਾਂ। ਇੰਜਣ, ਬਟ ਆਪਾਂ ਕੀ ਬਣਾਤਾ? ਆਪਾਂ ਬਣਾਤਾ ਇੰਜਣ, ਆਪਾਂ ਬਣਾਤਾ ਇੰਜਣ। ਜੇ ਹੋਰ ਸ਼ਬਦ ਦੇਖਦੇ ਆਪਾਂ, ਤਰਿੰਜਣ। ਤਰਿੰਜਣ ਤਾਂ ਦੇਖੋ ਸਭ ਨੂੰ ਪਤਾ ਹੀ ਹੈ, ਹਨਾ। ਤਰਿੰਜਣ ਜਿੱਥੇ ਕੁੜੀਆਂ ਚਰਖਾ ਕੱਤਦੀਆਂ, ਇਕੱਠੀਆਂ ਹੋ ਕੇ ਚਾਦਰਾਂ ਕੱਢਦੀਆਂ, ਪੀਂਘਾਂ ਝੂਟਦੀਆਂ, ਉਹਨੂੰ ਆਪਾਂ ਤਰਿੰਜਣ ਬੋਲ ਦਿੰਦੇ ਹਾਂ। ਪਰ ਇਹ ਵੀ ਸ਼ਬਦ ਵਿਗਾੜਤਾ ਬਿਲਕੁਲ। ਇਹਦੇ ਵਿੱਚ ਵੀ ਆਪਾਂ ਆਹ ਤਰਿੰਜਣ, ਆਪਾਂ ਤਰਿੰਜਣ ਨਹੀਂ ਬੋਲਦੇ, ਆਪਾਂ ਕੀ ਬੋਲਦੇ ਹਾਂ? ਤਰਿੰਜਣ, ਜੱਜਾ ਲਾਤਾ। ਕਈ ਤਾਂ ਝੱਜਾ ਵੀ ਲਾਉਂਦੇ ਆ, ਵੀ ਇੰਨਾ ਮਤਲਬ ਪੰਜਾਬੀ ਦਾ ਜਲੂਸ ਕੱਢਿਆ ਹੋਇਆ। ਅੱਗੇ ਹੈਗਾ ਸੁਈਆਂ, ਸੁਈਆਂ।
ਤੇ ਆਪਾਂ ਕੀ ਬਣਾਤਾ? ਸੁੰਨਾ। ਸੁੰਨਾ ਮਤਲਬ ਜਿੱਥੇ ਕੋਈ ਆਉਂਦਾ ਜਾਂਦਾ ਨਹੀਂ ਹੈਗਾ, ਹਨਾ, ਤੇ ਬਿਲਕੁਲ ਮਤਲਬ ਚੁੱਪ ਚਾਂਦ ਹੀ ਆ ਉੱਥੇ, ਵਿਰਾਨ ਪਿਆ ਹੋਵੇ ਕੋਈ ਘਰ, ਹਨਾ। ਤੇ ਜਾਂ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਛੁੱਟੀਆਂ ਦੇ ਵਿੱਚ ਜਿਵੇਂ ਬੱਚੇ ਨਾਨਕੇ ਚਲੇ ਜਾਂਦੇ ਆ, ਤਾਂ ਆਪਾਂ ਕਹਿੰਦੇ ਹਾਂ ਦੇਖੀ ਬੱਚਿਆਂ ਤੋਂ ਬਿਨਾਂ ਘਰ ਤਾਂ ਸੁੰਨਾ ਹੀ ਲੱਗਦਾ ਜਮਾਂ, ਮਤਲਬ ਚੁੱਪ ਚਾਂਦ ਹੀ ਪਈ ਆ, ਹਨਾ। ਤਾਂ ਸ਼ਬਦ ਕੀ ਸੀਗਾ ਅਸਲ ਦੇ ਵਿੱਚ? ਸੁਈਆਂ, ਸੁਈਆਂ, ਬਟ ਆਪਾਂ ਕੀ ਬਣਾਤਾ? ਸੁੰਨਾ। ਠੀਕ ਹੈ। ਹੋਰ ਇਸ ਰਿਲੇਟਡ ਜੇ ਆਪਾਂ ਇੱਕ ਤੁਕ ਦੀ ਗੱਲ ਕਰੀਏ ਤਾਂ ਆਪਾਂ ਇੱਥੇ ਕਹਿ ਸਕਦੇ ਹਾਂ ਤੁਕ, ਜਿਵੇਂ ਸੁੰਨੇ ਘਰ ਘਰ ਕਾ ਪ੍ਰਾਹੁਣਾ, ਸੁੰਨੇ ਘਰ ਕਾ ਪਹੁਣਾ, ਜਿਉਂ ਆਇਆ ਜਿਉਂ ਆਇਆ ਤਿਉ ਜਾਏ। ਹੁਣ ਇਸੇ ਤੁਕ ਦਾ ਇੱਥੇ ਕੀ ਮਤਲਬ ਹੈ ਇਸਦਾ ਵੀ ਮਤਲਬ ਦੇਖੋ ਜਿਹੜਾ ਸੁੰਨਾ ਘਰ ਪਿਆ ਉੱਥੇ ਕੋਈ ਪ੍ਰਾਹੁਣਾ ਆ ਜੇ, ਮਤਲਬ ਕੋਈ ਪ੍ਰਾਹੁਣਾ ਆ ਜੇ, ਹਨਾ, ਵੀ ਘਰੇ ਕੋਈ ਆ ਜੇ, ਹਨਾ, ਤਾਂ ਜਦੋਂ ਘਰ ਉਹ ਸੁੰਨਾ ਪਿਆ, ਉੱਥੇ ਹੈ ਹੀ ਨਹੀਂ ਕੋਈ, ਰਹਿੰਦਾ ਹੀ ਨਹੀਂ, ਤਾਂ ਫਿਰ ਜਿਵੇਂ ਉਹ ਆਊਗਾ ਉਵੇਂ ਚਲਾ ਜਾਊਗਾ, ਹਨਾ। ਸੁੰਨੇ ਸੁੰਨੇ ਘਰ ਕਾ ਪਹੁਣਾ ਜਿਉਂ ਆਇਆ ਤਿਉ ਜਾਏ, ਮਤਲਬ ਜਿਵੇਂ ਉਹ ਆਇਆ ਉਵੇਂ ਉਹ ਚਲਾ ਗਿਆ, ਹਨਾ। ਸੋ ਇਸ ਤਰ੍ਹਾਂ ਦੇ ਸਾਰੇ ਸ਼ਬਦ ਆਪਾਂ ਨੂੰ ਗੁਰਬਾਣੀ ਦੇ ਵਿੱਚ ਮਿਲਦੇ ਆ, ਪਰ ਆਪਾਂ ਕੀ ਕਹਿੰਦੇ ਆ? ਖਾਲੀ। ਆਪਾਂ ਖਾਲੀ ਨਹੀਂ ਕਹਿ ਸਕਦੇ। ਮੈਂ ਤੁਹਾਨੂੰ ਨਾਲ ਨਾਲ ਸ਼ਬਦਾਂ ਦੇ ਦੇਖੋ ਦੱਸ ਰਹੀ ਹਾਂ ਕਿ ਇਹ ਸ਼ਬਦ ਖਾਲੀ ਨਹੀਂ ਹੈਗੇ, ਇਹ ਸ਼ਬਦ ਸੱਚਮੁੱਚ ਹੈਗੇ ਨੇ, ਪਰ ਆਪਾਂ ਇਹਨਾਂ ਸ਼ਬਦਾਂ ਬਾਰੇ ਪੜ੍ਹਦੇ ਹੀ ਨਹੀਂ, ਆਪਾਂ ਇਹ ਸ਼ਬਦਾਂ ਨੂੰ ਦੇਖਦੇ ਹੀ ਨਹੀਂ, ਇਹ ਸ਼ਬਦਾਂ ਨੂੰ ਆਪਾਂ ਖਾਲੀ, ਕਿਉਂਕਿ ਆਪਾਂ ਨੂੰ ਪੜ੍ਹਾਇਆ ਹੀ ਖਾਲੀ ਹੋਇਆ, ਇਸ ਕਰਕੇ ਨਾ ਆਪਾਂ ਬੱਚਿਆਂ ਨੂੰ ਦੱਸਦੇ ਹਾਂ, ਨਾ ਆਪਾਂ ਨੂੰ ਆਪ ਨੂੰ ਪਤਾ ਹੈ, ਹਨਾ। ਸੋ ਬਹੁਤ ਸਾਰੇ ਇਸ ਤਰ੍ਹਾਂ ਦੇ ਹੋਰ ਵੀ ਸ਼ਬਦ ਹੈਗੇ ਆ, ਜਾਂ ਹੋਰ ਆਪਾਂ ਇੱਕ ਤੁਕ ਲਈਏ, ਸੁੰਨੀ ਦੇਹ ਡਰਾਵਣੀ ਜਾਂ ਜੀਉ ਵਿੱਚੋਂ ਜਾਏ, ਹਨਾ। ਮਤਲਬ ਜਿਹੜੀ ਜਿਸ ਦੇਹ ਦੇ ਵਿੱਚੋਂ ਆਤਮਾ ਨਿਕਲ ਗਈ ਤਾਂ ਉਹ ਤਾਂ ਫਿਰ ਉਹ ਆਤਮਾ ਤੋਂ ਬਿਨਾਂ ਸੁੰਨੀ ਹੋ ਗਈ ਨਾ, ਫਿਰ ਉਹ ਕਾਹਦੀ ਮਤਲਬ ਇੱਕ ਇਨਸਾਨ ਤਾਂ ਰਿਹਾ ਹੀ ਨਹੀਂ ਉਹ, ਹਨਾ। ਤਾਂ ਉਹ ਦੇਹ ਬਿਲਕੁਲ ਸੁੰਨੀ ਹੋ ਗਈ ਤੇ ਉਹ ਇੱਕ ਡਰਾਵਣੀ ਬਣ ਗਈ, ਠੀਕ ਹੈ। ਅਈਆਣਾ, ਹਨਾ, ਹੋਰ ਸ਼ਬਦ ਹੈ ਜਿਵੇਂ ਅਈਆਣਾ, ਅਈਆਣਾ, ਅਈਆਣਾ ਕੀ ਹੁੰਦਾ? ਅਨਇੰਟੈਲੀਜੈਂਟ, ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇਹ ਬਹੁਤ ਨਿਆਣਾ, ਇਹਨੂੰ ਹਜੇ ਇੰਨੀ ਸਮਝ ਹੈ ਨਹੀਂ, ਹਨਾ, ਮਤਲਬ ਉਹ ਪਤਾ ਨਹੀਂ ਉਹਨੂੰ ਇੰਨਾ ਹਜੇ, ਹਨਾ, ਉਹਨੂੰ ਇਆਣਾ ਕਹਿ ਦਿੰਦੇ ਹਾਂ ਆਪਾਂ, ਮਤਲਬ ਨਿਆਣਾ, ਹਨਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਇਹਨੂੰ ਸਮਝ ਹੈ ਨਹੀਂ ਇੰਨੀ, ਛੋਟਾ ਬੱਚਾ, ਹਨਾ, ਵੀ ਇਹ ਨਿਆਣਾ ਹੈ ਹਜੇ। ਹੋਰ ਆਪਾਂ ਕਹਿੰਦੇ ਹਾਂ ਵਈਆਂ, ਵਈਆਂ ਮਤਲਬ ਕੁਰਬਾਨ ਜਾਣਾ, ਉਸ ਤੋਂ ਬਾਅਦ ਹੋਰ ਜ਼ਰੂਰੀ ਨਹੀਂ ਇਹ ਸ਼ਬਦ ਹੈ, ਇਹ ਵਰਨ ਹੈ, ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਇਹ ਵਰਨ ਵਿੱਚ ਹੀ ਆਉਂਦੇ ਆ, ਇਹਨਾਂ ਤੋਂ ਅੱਖਰ ਮਤਲਬ ਸ਼ਬਦ ਸ਼ੁਰੂ ਵੀ ਹੁੰਦੇ ਆ। ਜਿਵੇਂ ਮੈਂ ਦੱਸਾਂ ਤੁਹਾਨੂੰ ਆਹ ਵਾਲਾ ਯਤਨ, ਠੀਕ ਹੈ, ਯਤਨ, ਨਿਆਣੋ, ਨਣਦ। ਇਹ ਸਾਰੇ ਸ਼ਬਦ ਆਪਾਂ ਨੂੰ ਗੁਰਬਾਣੀ ਵਿੱਚ ਮਿਲਦੇ ਆ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਵੀ ਪੰਜਾਬੀ ਭਾਸ਼ਾ ਨੂੰ ਪਿਆਰ ਕਰਦੇ ਆ, ਉਹ ਆਪਣੇ ਬੱਚਿਆਂ ਨੂੰ ਇਹਨਾਂ ਮਤਲਬ ਵਰਨਾਂ ਬਾਰੇ ਜ਼ਰੂਰ ਦੱਸਣ ਅਤੇ ਉਹਨਾਂ ਨੂੰ ਦੱਸਣ ਕਿ ਇਹ ਸ਼ਬਦ ਖਾਲੀ ਨਹੀਂ ਹੈਗੇ, ਇਹਨਾਂ ਤੋਂ ਵੀ ਸ਼ਬਦ ਹੈਗੇ ਨੇ। ਤਾਂ ਪੰਜਾਬੀ ਅਧਿਆਪਕ ਵੀ ਇਹਨਾਂ ਸ਼ਬਦਾਂ ਨੂੰ ਬੱਚਿਆਂ ਨੂੰ ਦੱਸਣ ਇਹਨਾਂ ਸ਼ਬਦਾਂ ਬਾਰੇ ਅਤੇ ਬੱਚਿਆਂ ਨੂੰ ਪੜ੍ਹਾਉਣ ਵੀ, ਇਹ ਕਹਿਣ ਦੀ ਬਜਾਏ ਕਿ ਇਹ ਖਾਲੀ ਨੇ, ਉੱਥੇ ਉਦਾਹਰਨਾਂ ਦੇ ਕੇ ਉਹਨਾਂ ਨੂੰ ਸਮਝਾਉਣ ਕਿ ਇਹ ਜਿਹੜੇ ਸ਼ਬਦ ਹੈ, ਇਹ ਅਸਲ ਦੇ ਵਿੱਚ ਇਹ ਸ਼ਬਦ ਹੈਗੇ ਨੇ, ਪਰ ਇਹ ਤਾਂ ਚਲੋ ਟਾਈਮ ਦੇ ਨਾਲ ਨਾ ਆਪਣੀ ਪੰਜਾਬੀ ਭਾਸ਼ਾ ਦਾ ਜਲੂਸ ਕੱਢਿਆ ਹੋਇਆ, ਕਿਤਾਬਾਂ ਵਾਲਿਆਂ ਨੇ ਵੀ ਕੱਢਿਆ ਹੋਇਆ ਅਤੇ ਆਪਾਂ ਖੁਦ ਵੀ ਜਿਹੜੀ ਹੈਗੀ ਉਹ ਪਿਓਰ ਪੰਜਾਬੀ ਨਹੀਂ ਬੋਲਦੇ ਬੱਚਿਆਂ ਦੇ ਨਾਲ। ਇਸ ਕਰਕੇ ਬੱਚਿਆਂ ਨੂੰ ਵੀ ਪਿਓਰ ਪੰਜਾਬੀ ਬੋਲਣੀ ਨਹੀਂ ਆਉਂਦੀ, ਹੈ ਨਾ। ਇਸ ਕਰਕੇ ਮਾਪਿਆਂ ਨੂੰ ਵੀ ਚਾਹੀਦਾ ਕਿ ਉਹ ਵੀ ਆਪਣੇ ਬੱਚਿਆਂ ਨੂੰ ਇਸ ਸੰਬੰਧਿਤ ਸ਼ਬਦ ਦੱਸਣ, ਇਹਨਾਂ ਬਾਰੇ ਦੱਸਣ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਧਿਆਨ ਨਾਲ ਦੇਖਿਓ ਅਤੇ ਸਾਰੇ ਸ਼ਬਦਾਂ ਬਾਰੇ ਤੁਸੀਂ ਜਾਣਿਓ ਕਿ ਇਹ ਸ਼ਬਦ ਜਿਹੜੇ ਹੈਗੇ ਹੈ ਅਤੇ ਇਹਨਾਂ ਬਾਰੇ ਆਪਣੇ ਬੱਚਿਆਂ ਨੂੰ ਵੀ ਦੱਸਿਓ।